ਲਗਾਤਾਰ ਹੋ ਰਹੀ ਬਰਸਾਤ ਕਾਰਨ ਸਬਜ਼ੀਆਂ ਦੇ ਰੇਟ ਅਚਾਨਕ ਵੱਧ ਗਏ ਨੇ। ਪਿਛਲੇ ਚਾਰ ਪੰਜ ਦਿਨਾਂ ਦੀ ਜੇਕਰ ਗੱਲ ਕਰੀਏ ਤਾਂ ਸਬਜ਼ੀਆਂ ਦੇ ਰੇਟ ਦੁੱਗਣੇ ਤਿੱਗਣੇ ਵਧੇ ਨੇ। ਇਸ ਦਾ ਕਾਰਨ ਲਗਾਤਾਰ ਹੋ ਰਹੀ ਬਰਸਾਤ ਦੱਸਿਆ ਜਾ ਰਿਹਾ ਹੈ, ਕਿਉਂਕਿ ਪਹਾੜਾਂ ਵਿੱਚ ਲਗਾਤਾਰ ਹੋ ਰਹੀ ਬਾਰਿਸ਼ਾਂ ਦੇ ਕਾਰਨ ਪਹਾੜਾਂ ਤੋਂ ਆਉਣ ਵਾਲੀਆਂ ਸਬਜ਼ੀਆਂ ਜਿਵੇਂ ਫਲੀਆਂ, ਤੋਰੀ, ਪਹਾੜੀ ਕਰੇਲਾ, ਗੋਭੀ, ਮਟਰ ਆਦਿ ਦੇ ਆਮਦ ਜਿਹੜੀ ਹੈ ਉਹ ਘਟ ਗਈ ਹੈ ਤੇ ਉੱਥੇ ਹੀ ਪੰਜਾਬ ਵਿੱਚ ਬਰਸਾਤ ਤੋਂ ਬਾਅਦ ਧੁੱਪ ਚੜ੍ਹਨ ਕਾਰਨ ਅ, ਉਮਸ ਜਿਹੜੀ ਹੈ ਉਹ ਹੋ ਜਾਂਦੀ ਹੈ, ਜਿਸ ਕਾਰਨ ਸਬਜ਼ੀਆਂ ਜਲਦੀ ਖਰਾਬ ਹੋ ਜਾਂਦੀਆਂ ਨੇ ਅਤੇ ਲੋਕਲ ਲੈਵਲ ਤੇ ਸਬਜ਼ੀਆਂ ਦੀ ਪੈਦਾਵਾਰ ਵੀ ਹੁਮਸ ਕਾਰਨ ਨਹੀਂ ਹੁੰਦੀ, ਜਿਸ ਕਾਰਨ ਬਰਸਾਤ ਦੇ ਦਿਨਾਂ ਵਿੱਚ ਹਰ ਸਾਲ ਸਬਜ਼ੀਆਂ ਦੇ ਰੇਟ ਵੱਧਦੇ ਨੇ, ਪਰ ਇਸ ਵਾਰ ਮੌਨਸੂਨ ਕਰੀਬ ਦਸ ਦਿਨ ਪਹਿਲਾਂ ਆਉਣ ਕਾਰਨ ਰੇਟ ਜਲਦੀ ਵਧਣੇ ਸ਼ੁਰੂ ਹੋ ਗਏ ਨੇ। ਉੱਥੇ ਹੀ ਸਬਜ਼ੀ ਖਰੀਦਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਉਹ ਸਬਜ਼ੀਆਂ ਦੇ ਰੇਟ ਸੁਣ ਕੇ ਹੈਰਾਨ ਰਹਿ ਗਏ ਨੇ ਤੇ ਸਬਜ਼ੀਆਂ ਖਰੀਦਣ ਦੀ ਬਜਾਏ ਉਹ ਅਚਾਰ ਪਾਉਣ ਨੂੰ ਤਰਜੀਹ ਦੇ ਰਹੇ ਨੇ ਤੇ ਹੁਣ ਅਚਾਰ ਨਾਲ ਰੋਟੀ ਖਾ- ਖਾਧੀ ਜਾਂਦੀ ਹੈ। ਤੇ ਉੱਥੇ ਹੀ ਜੇਕਰ ਗੱਲ ਕਰੀਏ ਸਬਜ਼ੀ ਵਿਕਰੇਤਾਵਾਂ ਦੀ ਤਾਂ ਸਾਗਰ ਮੰਨਾ ਅਤੇ ਬਲਵਿੰਦਰ ਨੇ ਦੱਸਿਆ ਹੈ ਕਿ ਵੈਸੇ ਤਾਂ ਹਰ ਸਾਲ ਬਰਸਾਤ ਦੇ ਦਿਨਾਂ ਵਿੱਚ ਸਬਜ਼ੀਆਂ ਦੇ ਰੇਟ ਵੱਧਦੇ ਨੇ, ਪਰ ਇਸ ਵਾਰ ਬਰਸਾਤ ਜਲਦੀ ਆਉਣ ਕਾਰਨ ਇਹ ਰੇਟ ਜਿਹੜੇ ਨੇ ਜਲਦੀ ਅਤੇ ਜ਼ਿਆਦਾ ਵੱਧ ਰਹੇ ਨੇ। ਪਹਾੜਾਂ ਤੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਸਬਜ਼ੀ ਦੀ ਆਮਦ ਘਟ ਗਈ ਹੈ ਤੇ ਇੱਥੋਂ ਅ, ਇੱਥੋਂ ਦੇ ਕਿਸਾਨ ਜਿਹੜੇ ਨੇ ਉਹਨਾਂ ਨੇ ਸਬਜ਼ੀ ਖਰਾਬ ਹੋਣ ਦੇ ਡਰ ਦੇ ਨਾਲ ਉਹ ਇਸ ਵਾਰ ਸਬਜ਼ੀ ਲਗਾ ਹੀ ਨਹੀਂ ਰਹੇ, ਬਹੁਤ ਘੱਟ ਲਗਾ ਰਹੇ ਨੇ। ਤੇ ਅ, ਜੇਕਰ ਅੱਜ ਦੀ ਡੇਟ ਦੀ ਗੱਲ ਕਰੀਏ ਤਾਂ ਪਹਾੜੀ ਸਬਜ਼ੀਆਂ ਜਿਵੇਂ ਫਲੀਆਂ, ਮਟਰ, ਤੋਰੀ, ਅ, ਲੌਕੀ, ਕਰੇਲਾ, ਭਿੰਡੀ ਆਦਿ ਦੇ ਰੇਟ ਚਾਰ ਦਿਨਾਂ ਵਿੱਚ ਦੁੱਗਣੇ ਤਿੱਗਣੇ ਹੋ ਗਏ ਨੇ ਤੇ ਇਹ ਸਾਰੀ ਸਬਜ਼ੀਆਂ ਅ, ਹੋਰ ਅ, ਕੁਝ ਦਿਨਾਂ ਦੇ ਵਿੱਚ ਜਿਹੜੇ ਨੇ ਅ, ਕੁਝ ਰੁਪਏ ਕਿਲੋ ਦੇ ਕਰੀਬ ਜਾਂ ਫਿਰ ਇਸ ਤੋਂ ਵੱਧ ਮੁੱਲ ਤੇ ਅ, ਵਿਕ ਰਹੀਆਂ ਨੇ। ਇਸ ਕਾਰਨ ਸਬਜ਼ੀਆਂ ਦੀ ਵਿਕਰੀ ਵਿੱਚ ਵੀ ਜਿਹੜੀ ਹੈ ਕਾਫੀ ਕਮੀ ਆ ਰਹੀ ਹੈ ਤੇ ਘੱਟੋ ਘੱਟ ਬਰਸਾਤ ਦੇ ਮਹੀਨੇ ਵਿੱਚ ਸਬਜ਼ੀਆਂ ਦੇ ਰੇਟ ਘੱਟ ਹੋਣ ਦੇ ਆਸਾਰ ਜਿਹੜੇ ਨੇ ਉਹ ਨਜ਼ਰ ਨਹੀਂ ਆ ਰਹੇ।
ਸਬਜ਼ੀ ਯਕਦਮ ਮਹਿੰਗੀ ਹੋ ਗਈ ਹੈ। ਇੱਧਰ ਦੀ ਲੋਕਲ ਤੇ ਸਬਜ਼ੀ ਖਤਮ ਹੋ ਗਈ ਵੀ ਇੱਕ ਦੋ ਬਾਰਿਸ਼ ਦੇ ਨਾਲ ਹੀ। ਹੁਣ ਤੇ ਸਬਜ਼ੀ ਪਹਾੜ ਚ ਆਉਣ ਡਈ, ਉਹਦਾ ਕਰਕੇ ਸਬਜ਼ੀ ਥੋੜੀ ਮਹਿੰਗੀ, ਅੱਧੀ ਪੱਲੇ ਪੈਂਦੀ, ਅੱਧੀ ਖਰਾਬ ਨਿਕਲਦੀ ਹੈ ਤੇ ਗਾਹਕ ਨੂੰ ਇਸ ਵਾਰ ਹੈਂਡਲ ਕਰਨਾ ਬਹੁਤ ਹੀ ਮੁਸ਼ਕਿਲ ਆ। ਗਾਹਕ ਰੇਟ ਪੁੱਛ ਕੇ ਥੋੜਾ ਅੱਗੇ ਪਿੱਛੇ ਹੋ ਜਾਂਦਾ, ਯਾਰ ਇਹਦੇ ਨਾਲ ਤੇ ਦਾਲ ਚੰਗੀ ਖਾ, ਆਲੂ ਦੀ ਤੜੀ ਬਣਾ ਕੇ ਰੋਟੀ ਖਾ ਲੈਣੀ, ਟਾਈਮ ਪਾਸ ਕਰਨਾ ਬਸ।
ਕੀ ਕਾਰਨ ਹੈ ਰੇਟ ਵਧਣ ਦਾ?
ਇਹੀ ਸਬਜ਼ੀ ਹੁਣ ਲੋਕਲ ਤਾਂ ਇੱਥੋਂ ਖਤਮ ਹੋ ਗਈ ਆ, ਪਹਾੜ 'ਚ ਸਬਜ਼ੀ ਆਉਣ ਡਈ ਹੈ।
ਪਹਾੜਾਂ ਤੇ ਬਾਰਿਸ਼ਾਂ ਹੁੰਦੀਆਂ,
ਪਹਾੜ ਜਾਂ ਵੀ ਬਾਰਿਸ਼ਾਂ ਸ਼ੁਰੂ ਹੋਈ ਦੀਆਂ ਜੀ, ਇਸ ਕਰਕੇ ਥੋੜਾ ਫਰਕ ਪੈ ਗਿਆ ਵਾ ਰੇਟ ਦੇ ਵਿੱਚ।
ਦੁਕਾਨਦਾਰੀ ਤੇ ਕਿੰਨਾ ਫਰਕ ਪਿਆ?
ਪੰਜਾਹ ਪਰਸੈਂਟ ਫਰਕ ਪਿਆ ਜੀ, ਪੰਜਾਹ ਪਰਸੈਂਟ ਫਰਕ ਪੈ ਗਿਆ।
ਪੰਜਾਹ ਪਰਸੈਂਟ। ਇਹ ਜਿੱਦਾਂ ਅਰਬੀ ਦਾ ਰੇਟ, ਫਲੀਆਂ ਦਾ ਰੇਟ ਕੀ ਚੱਲ ਰਿਹਾ ਹੈ? ਅੱਜ ਤੋਂ ਹਫ਼ਤਾ ਪਹਿਲੇ ਕੀ?
ਅਰਬੀ ਉਹ ਤਾਂ ਨਾਰਮਲ ਸੀਗਾ, ਉਹ ਪਹਿਲੇ ਤੇ ਪੰਜਾਹ ਪੰਜਾਹ ਰੁਪਏ ਕਿਲੋ, ਹੁਣ ਸੱਠ ਰੁਪਏ ਕਿਲੋ ਆ। ਤੇ ਗੋਭੀ ਪਹਿਲੇ ਹੈਗੀ ਪੰਜਾਹ ਚਾਲੀ ਪੰਜਾਹ ਰੁਪਏ, ਹੁਣ ਗੋਭੀ ਅੱਸੀ ਰੁਪਏ ਕਿਲੋ ਆ।
ਕੀ ਇਹਦਾ ਰੇਟ ਕੀ ਚੱਲ ਰਿਹਾ ਹੈ?
ਕੀ ਆ ਰੇਟ? ਸੱਠ ਰੁਪਏ ਕਿਲੋ।
ਇਹ ਸਾਰਾ ਇੱਕ ਹਫ਼ਤੇ ਦੇ ਵਿੱਚ ਵਿੱਚ ਵਧੇ ਹੈ?
ਆ ਦੋ ਚਾਰ ਦਿਨ 'ਚ ਹੀ ਫਰਕ ਪਿਆ।
ਦੋ ਚਾਰ ਦਿਨ।
ਹਾਂਜੀ, ਦੋ ਚਾਰ ਦਿਨ।
ਕੀ ਲੱਗਦਾ ਹੈ ਕਿੰਨੀ ਕੁ ਦੇਰ ਤੱਕ ਡਾਊਨ ਆਉਣਗੇ ਸਬਜ਼ੀ ਦੇ?
ਦੇਖੋ ਹੁਣ ਤਾਂ ਕੁਛ ਕਹਿ ਨਹੀਂ ਸਕਦੇ ਇਹਦੇ ਬਾਰੇ।
ਜਿੰਨੀ ਦੇਰ ਬਰਸਾਤ ਆਉਣ ਦੇ ਆਸਾਰ ਹੈਗੇ,
ਹਾਂ, ਬਾਰਿਸ਼ਾਂ ਦੇ ਵੈਸੇ ਇੱਧਰ ਤੇ ਪੰਜਾਬ 'ਚ ਤੇ ਘੱਟ ਆ, ਪਹਾੜ ਜਿੱਧਰ ਲੋਕਲ ਸਬਜ਼ੀ ਆਉਂਦੀ ਆ ਉਧਰੋਂ ਤੇ ਥੋੜਾ ਫਰਕ ਪੈ ਹੀ ਜਾਣਾ ਵਾ ਰੇਟ 'ਚ।
ਜਿੰਨੀ ਦੇਰ ਬਰਸਾਤ ਹੈ ਸਬਜ਼ੀ ਦੇ ਆਸਾਰ ਹੈਗੇ ਆ ਰੇਟ ਘਟਣ ਦੇ?
ਆ ਨਾ ਮੁਸ਼ਕਲ ਆ ਜੀ, ਨਾ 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 ਮੁਲਕ ਨਾ ਮੁਸ਼ਕਲ।
ਨਹੀਂ ਘਟ। ਹਰ ਸਾਲ ਹੁੰਦਾ ਏਦਾਂ?
ਹਾਂਜੀ, ਹਰ ਸਾਲ ਇਦਾਂ ਹੁੰਦਾ। ਇਸ ਵਾਰ ਤਾਂ ਥੋੜਾ ਟਮਾਟਰ ਦਾ ਫਰਕ ਵਾ, ਨਹੀਂ ਤੇ ਟਮਾਟਰ ਅੱਜ ਕੱਲ੍ਹ ਸੌ ਇੱਕ ਸੌ ਵੀਹ ਤੱਕ ਪਹੁੰਚ ਜਾਂਦਾ ਸੀਗਾ।
ਨਮਸਕਾਰ ਜੀ, ਸੋਸ਼ਲ ਵਰਕਰ। ਮੈਂ ਅੱਜ ਸਵੇਰੇ ਜਦੋਂ ਮੰਡੀ ਜਾ ਰਿਹਾ ਸੀਗਾ ਤੇ ਘਰਦਿਆਂ ਨੇ ਵੀ ਕਿਹਾ ਵੀ ਅੱਜ ਤੁਹਾਡੀ ਜ਼ਿੰਮੇਵਾਰੀ ਹੈ, ਸਬਜ਼ੀ ਲੈ ਆਓ। ਘਰਦਿਆਂ ਨੇ ਵੀ ਤਾਂ ਹੀ ਕਿਹਾ ਕਿ ਜਾ ਕੇ ਪਤਾ ਲੱਗੇ ਵੀ ਹਰ ਚੀਜ਼ ਦਾ ਰੇਟ ਕੀ ਜਾ ਰਿਹਾ। ਅੱਜ ਤੋਂ ਪੰਦਰਾਂ ਦਿਨ ਪਹਿਲੇ ਅਗਰ ਮੈਂ ਪਿਆਜ਼ ਲੈਣ ਗਿਆ ਸੀ, ਸਤਾਰਾਂ ਰੁਪਏ ਕਿਲੋ ਮਿਲੇ ਸੀਗੇ। ਹੁਣ ਅੱਜ ਦਾ ਰੇਟ ਜਿਹੜਾ ਵਾ ਪੈਂਤੀ ਰੁਪਏ ਕਿਲੋ ਹੈ। ਸਾਰੀ ਸਬਜ਼ੀ ਜਿਹੜੀ ਹੈ ਉਹ ਮਹਿੰਗੀ, ਦੋ ਦੋ ਤਿੰਨ ਤਿੰਨ ਗੁਣਾ ਰੇਟ ਵੱਧ ਗਿਆ ਹੋਏ ਹਨ। ਕਾਰਨ ਕਾਰਨ ਇਹੀ ਕਿ ਹਿਮਾਚਲ ਦੇ ਵਿੱਚ, ਪੰਜਾਬ ਦੇ ਵਿੱਚ, ਸਾਰੇ ਬੰਨੇ ਬਰਸਾਤ ਪੈ ਰਹੀ ਹੈ। ਬਰਸਾਤ ਦੇ ਨਾਲ ਪਾਣੀ ਪਾਣੀ ਹੋਣ ਕਰਕੇ ਖੇਤਾਂ ਦੇ ਵਿੱਚ ਵੀ, ਪਹਾੜਾਂ ਦੇ ਵਿੱਚ ਵੀ, ਪਹਾੜਾਂ ਤੋਂ ਟਰਾਂਸਪੋਰਟੇਸ਼ਨ ਦੇ ਨਾਲ ਸਬਜ਼ੀ ਪੰਜਾਬ ਦੇ ਵਿੱਚ ਨਹੀਂ ਆ ਰਹੀ ਔਰ ਜਿਹੜੀ ਸਾਡੀ ਲੋਕਲ ਸਬਜ਼ੀ ਹੈ ਉਹ ਪਾਣੀ ਦੀ ਬਰਸਾਤ ਦੇ ਨਾਲ ਮਾਰ ਮਰ ਗਈ ਹੈ ਔਰ ਸਬਜ਼ੀ ਜਿਹੜੀ ਹੈ ਮੋਸਟਲੀ ਜਿਹੜੀ ਹੈ ਖਰਾਬ ਹੋ ਗਈ ਹੈ, ਜਿਹਦੇ ਨਾਲ ਰੇਟ ਜਿਹੜੇ ਆ ਤਿੰਨ ਤਿੰਨ ਗੁਣਾ ਵੱਧ ਗਏ ਹਨ। ਔਰ ਹੁਣ ਆਮ ਲੋਕਾਂ ਦੀ ਰਸੋਈ ਦੇ ਵਿੱਚ ਮੈਂ ਤੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਇਸ ਵੇਲੇ ਅੰਬ ਦਾ ਜਿਹੜਾ ਵਾ ਸੀਜ਼ਨ ਬਹੁਤ ਵਧੀਆ, ਛੋਟੇ ਅੰਬ ਜਿਹੜੇ ਆ, ਅਚਾਰੀ ਅੰਬ ਕਾਫੀ ਮਾਰਕੀਟ 'ਚ ਮੈਂ ਦੇਖ ਰਿਹਾ, ਮੰਡੀ 'ਚ ਕੈਮਰਾ ਮਾਰ ਲਓ, ਦੇਖ ਲਓ, ਕਾਫੀ ਆਏ ਹੋਏ ਨੇ ਵੀ ਸਸਤੇ ਵੀ ਹੈਗੇ ਆ, ਅਚਾਰ ਪਾਓ।
ਆਮ ਲੋਕਾਂ ਦੀ ਰਸੋਈ ਤੇ
ਇਹ ਸੱਤ ਪੰਦਰਾਂ ਸੋਲਾਂ ਦਿਨ ਹੋਰ ਜਿਹੜੇ ਸੌਣ ਮਹੀਨੇ ਤੱਕ ਬਰਸਾਤਾਂ ਰੈਗੂਲਰ ਹੋਣੀਆਂ ਨੇ, ਅਚਾਰ ਨਾਲ ਪ੍ਰਸ਼ਾਦਾ ਖਾਵਾਂਗੇ ਤੇ ਪਰਿਵਾਰ ਚਲੇਗਾ, ਨਹੀਂ ਤੇ ਜੇ ਸਬਜ਼ੀ ਵਾਲਾ ਸਿਸਟਮ ਜੇ ਅਸੀਂ ਕਿਲੋ ਲੈਣ ਆਉਂਦੇ ਸੀ, ਅੱਧਾ ਕਿਲੋ ਲੈਣ ਆਉਂਦੇ ਸੀ, ਹੁਣ ਤੇ ਪਾਈਆ ਦੇ ਆ ਕੇ ਬ੍ਰੇਕ ਵੱਜ ਗਈ ਹੈ।